ਡਿੰਪੀ ਟਲੋਣ ਕਿਸ ਤਰ੍ਹਾਂ ਲੱਗ ਰਿਹਾ ਜੀ ਲਗਾਤਾਰ ਸ਼ੁਰੂਆਤੀ ਰੁਝਾਨ ਦੇ ਵਿੱਚ ਅੱਗੇ ਜਾ ਰਹੇ ਹਾਂ ਤਾਂ ਲੋਕ ਲਗਾਤਾਰ ਵਧਾਈਆਂ ਦੇਣ ਲਈ ਇਕੱਠ ਵੱਡਾ ਹੋ ਰਿਹਾ ਜੀ ਹਾਂਜੀ ਦੇਖੋ ਹਰ ਬੰਦੇ ਨੂੰ ਚਾਹ ਤਾਂ ਬਹੁਤ ਜ਼ਿਆਦਾ ਹੈ ਜੀ ਇੱਥੇ ਕੋਈ ਦੋਰ ਹੈ ਨਹੀਂ ਕਿਉਂਕਿ ਸਾਰੇ ਨਹੀਂ ਮਿਹਨਤ ਕੀਤੀ ਐ ਇਹ ਇਕੱਲਾ ਹਰਦੀਪ ਸਿੰਘ ਡਿੰਪੀ ਟਲੋਣੀ ਵੀ ਮੈਂ ਕੁਝ ਕਰਤਾ ਕਿ ਮੈਂ ਮੇਰੇ ਕੋਲੇ ਕੋਈ ਐਹੋ ਜਿਹਾ ਜਾਦੂ ਦੀ ਛੱਟੀ ਸੀ ਜਿਹੜਾ ਮੈਂ ਘੁਮਾਤੀ ਇਹਨਾਂ ਦੀ ਬਦੌਲਤ ਹੀ ਆ ਜੀ ਜਿਹੜੇ ਲੋਕ ਪਿਆਰ ਦੇ ਰਹੇ ਆ ਇੱਥੇ ਆਏ ਆ ਪਿਆਰ ਕਰਦੇ ਆ ਇਹਨਾਂ ਕਰਕੇ ਮੈਂ ਆ ਮੇਰੇ ਕਰਕੇ ਇਹ ਨਹੀਂ ਤੇ ਓਬਵੀਅਸਲੀ ਇਹ ਇਹਨਾਂ ਦੀ ਖੁਸ਼ੀ ਆ ਜੀ ਮੈਂ ਤਾਂ ਇਹਨਾਂ ਦੀ ਖੁਸ਼ੀ ਦੇ ਵਿੱਚ ਇਕੱਲਾ ਸਾਂਝ ਪਾਉਣੀ ਹੈ ਸ਼ਾਮਿਲ ਹੋਣਾ ਪ੍ਰਮਾਤਮਾ ਸੋਹਣਾ ਟਾਈਮ ਲਿਆਵੇ ਹੋਰ ਦੋ ਤਿੰਨ ਘੰਟੇ ਆ ਜੀ ਸਾਰਾ ਕੁਝ ਕਲੀਅਰ ਹੋ ਜਾਊਗਾ ਸੋ ਮੈਂ ਜੋ ਵੀ ਹਾਂ ਜੀ ਇਹਨਾਂ ਕਰਕੇ ਜੀ ਅਸੀਂ ਸਵੇਰੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਮਾਤਾ ਜੀ ਕੋਲੇ ਬੈਠ ਕੇ ਵੀ ਤੁਸੀਂ ਪੋਸਟ ਸਾਂਝੀ ਕੀਤੀ ਆ ਤਾਂ ਕੀ ਚੱਲ ਰਿਹਾ ਸੀ ਦਿਲ ਦੇ ਵਿੱਚ ਸਰ ਦੇਖੋ ਇਲੈਕਸ਼ਨ ਆ ਜੀ ਥੋੜਾ ਬਹੁਤਾ ਤਾਂ ਜਿੰਨਾ ਮਰਜ਼ੀ ਤੁਸੀਂ ਕੌਨਫੀਡੈਂਟ ਹੋ ਥੋੜਾ ਬਹੁਤਾ ਤਾਂ ਦਿਲ ਦੇਖੋ ਧੜਕਦਾ ਹੀ ਆ ਜੋ ਵੀ ਆ ਕਿਉਂਕਿ ਤੁਹਾਡੀ ਇੱਕ ਤਰ੍ਹਾਂ ਦੀ ਕਿਸਮਤ ਉਹਨਾਂ ਮਸ਼ੀਨਾਂ ਚ ਬੰਦ ਪਈ ਹੈ ਦਿਲ ਤਾਂ ਧੜਕਦਾ ਹੀ ਹੈ ਬਟ ਕੌਨਫੀਡੈਂਟਾਂ ਦੀ ਬਹੁਤ ਚਾਹ ਹੈ ਉਮੀਦ ਹੈ ਵੀ ਗੱਡੀ ਕਲਾ ਵਧਾਉਣ ਲਈ ਸਾਰੇ ਆ ਗਏ ਕਹਿੰਦੇ ਵੀ ਅੱਜ ਸਵੇਰ ਤੋਂ ਹੀ ਵੱਡਾ ਇਕੱਠ ਕੋਚੀ ਚ ਹੋ ਗਿਆ ਹੈ ਹਾਂ ਬਿਲਕੁਲ ਉਹ ਆਪ ਦਿਖੀ ਰਿਹਾ ਦਿਖੀ ਰਿਹਾ ਹੌਸਲਾ ਤਾਂ ਦੇਖੋ ਅ ਖਲਾਸ਼ਰੀ ਤਾਂ ਮਿਲ ਹੀ ਰਹੀ ਹੈ ਇਸ ਤੋਂ ਕੋਈ ਦੂਰ ਹੈ ਨਹੀਂ ਬਾਕੀ ਹਜੇ ਚੱਲ ਰਹੀ ਹੈ ਕਾਊਂਟਿੰਗ ਦੀ ਘਰੇ ਦੋ ਦੋ ਰਾਉਂਡ ਹੀ ਹੋਏ ਆ ਇਸ ਤਰ੍ਹਾਂ ਦੀਆਂ ਨੇ ਕਿਉਂਕਿ ਇਹ ਕੁਝ ਨਹੀਂ ਪਤਾ ਜੀ ਹਜੇ ਕੁਝ ਨਹੀਂ ਪਤਾ ਹਜੇ ਪਹਿਲਾਂ 10-12000 ਲੀਡ ਆ ਲੈਣ ਦੂਜੀ ਅੱਗੇ ਟੱਪ ਲੈਣ ਦੀ ਹੈ ਚੰਗੀ ਤਰ੍ਹਾਂ ਜੀ ਫਿਰ ਆਪੇ ਬਣ ਜੂਗਾ ਜੀ ਮਾਹੌਲ ਇੱਥੇ ਕੀਨੇ ਪੁੱਛਣਾ ਜੀ ਆਪੋ ਤਾਪ ਦੁਨੀਆ ਹੋ ਜਾਣੀ ਹੈ ਹਾਂ ਤਾਂ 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 ਦਿਲ ਦੇ ਵਿੱਚ ਹੁਣ ਕੀ ਚੱਲ ਰਿਹਾ ਕਿਉਂਕਿ ਹੁਣ ਲੋਕਾਂ ਨਾਲ ਮਿਲ ਰਹੇ ਹਾਂ ਤਾਂ ਇਸ ਤਰ੍ਹਾਂ ਦੀਆਂ ਹਜੇ ਵੀ ਕਿਸੇ ਤਰ੍ਹਾਂ ਕੁ ਚੱਲ ਰਿਹਾ ਜਿੰਨਾ ਚਿਰ 10000 ਲੀਡ ਕ੍ਰੋਸ ਨਹੀਂ ਨਾ ਕਰਦੀ ਜੀ ਉਹ ਨਜ਼ਰ ਤੜਕੁਰੂ ਉਮੀਦ ਹੈ ਵੀ 10000 ਪਾਰ ਕਰਨੇ ਸੋ ਹਾਂਜੀ ਹਾਂਜੀ ਬਹੁਤ ਵੱਡੀ ਉਮੀਦ ਹੈ ਜੀ ਬਹੁਤ ਬਹੁਤ ਧੰਨਵਾਦ ਜਿੰਪੀ ਟੇ ਲੋ ਲਗਾਤਾ ਜਿੰਪੀ ਟੇ ਲੋ ਜਿੰਦਾਬਾਦ ਹੈ ਬਾਈ